ਇਹ ਕਿਉਂ ਅ, ਲੈ ਕੇ ਆਏ ਤੁਸੀਂ, ਕਾਰਨ?
ਸਾਡਾ ਮੇਨ ਪਰਪਸ ਸੇਫਟੀ ਆ। ਜੋ ਡਰੋਨ ਉਹਨਾਂ ਦਾ ਆ ਰਿਹਾ ਹੈ, ਉਹ ਆ ਕੇ ਸਾਡੇ ਤੇ ਵਾਰ-ਵਾਰ ਹਮਲੇ ਕਰ ਰਿਹਾ, ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ ਹੈ, ਸਾਡੇ ਭਰਾ ਬਹੁਤ ਜ਼ਖਮੀ ਹੋ ਰਹੇ ਆ। ਆਸਾਨੀ ਆਊਗੀ, ਉਹਦਾ ਨਿਚੋੜ ਤਾਂ ਲੱਭਣਾ ਹੀ ਲੱਭਣਾ ਸੀ।
ਹਾਂ।
ਪਹਿਲੇ ਦਿਨ ਨਿਚੋੜ ਕੱਢਿਆ ਸੀ, ਪਾਣੀ ਵਾਲੀਆਂ ਬੋਰੀਆਂ ਉੱਪਰ ਸੁੱਟੀਆਂ ਸੀ ਬਹੁਤ, ਉਹਦੇ ਨਾਲ ਵੀ ਕਾਫੀ ਹੱਦ ਤੱਕ ਸਾਨੂੰ ਰਾਹਤ ਮਿਲੀ। ਦੂਸਰੇ ਦਿਨ ਕੱਲ੍ਹ ਅਸੀਂ ਪਤੰਗਾਂ ਚਾੜੀਆਂ, ਪੰਜ ਰੁਪਏ ਦੇ ਪਤੰਗ ਨਾਲ ਪੰਜ ਲੱਖ ਦਾ ਡਰੋਨ ਸੁੱਟਿਆ ਕੱਲ੍ਹ ਅਸੀਂ।
ਹਾਂ।
ਅੱਜ ਅਸੀਂ ਉਸ ਤੋਂ ਅੱਗੇ, ਕੱਲ੍ਹ ਨੂੰ ਪ੍ਰੋਬਲਮ ਆਈ ਸਾਨੂੰ ਕਿ ਪਤੰਗ ਮੂਵ ਨਹੀਂ ਹੋ ਰਿਹਾ ਸੀਗਾ ਜਿੰਨਾ ਮੂਵ ਕਰਨਾ ਚਾਹੁੰਦੇ ਸੀ ਅਸੀਂ। ਸਾਡਾ ਮੇਨ ਪਰਪਸ ਆ ਡਰੋਨ 'ਚ ਡਰੋਨ ਫਸਾ ਕੇ ਉਹਨੂੰ ਡੈਮੇਜ ਕਰਨਾ।
ਆਪਰੇਟ ਕਰ ਲੈਂਦੇ ਹੋ ਤੁਸੀਂ, ਚਲਾਉਂਦੇ ਹੋ ਡਰੋਨ?
ਅਸੀਂ ਕਿਸਾਨ ਦੇ ਪੁੱਤ ਹਾਂ, ਤਾਂ ਕਿਸਾਨ ਪੁੱਤ ਦੇ ਨਾਲ ਹੋਣ ਦੇ ਨਾਤੇ ਨਾਤੇ ਨਾਲ ਇੰਜੀਨੀਅਰ ਵੀ ਹਾਂ ਅਸੀਂ। ਕੋਈ ਡਰੋਨ ਉਡਾਉਣਾ ਏਡੀ ਵੱਡੀ ਗੱਲ ਨਹੀਂ, ਤਾਂ ਕਿਸਾਨ ਦਾ ਪੁੱਤ ਜਹਾਜ਼ ਉਡਾ ਸਕਦਾ, ਡਰੋਨ ਕਿੱਡੀ ਕੁ ਵੱਡੀ ਗੱਲ ਹੈ। ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ, ਜ਼ਹਿਰ ਨੂੰ ਜ਼ਹਿਰ ਕੱਟਦੀ ਹੈ, ਤਾਂ ਡਰੋਨ ਨੂੰ ਡਰੋਨ ਹੀ ਕੱਟੇਗਾ।